ਪਾਸੋਂ ਜਿਹੜੇ ਬੰਦ ਕੀਤੇ ਹੋਏ ਆ ਤੇ ਉੱਪਰ ਰੋਡ ਜਿਹੜਾ ਬਿਲਕੁਲ ਇਹ ਜਿਹੜਾ ਰੋਡ ਆ ਰਿਹਾ ਫਤਿਹਗੜ੍ਹ ਸਾਹਿਬ ਤੋਂ ਆ ਰਿਹਾ ਤੇ ਬਿਲਕੁਲ ਪ੍ਰਸ਼ਾਸਨ ਵੱਲੋਂ ਜਿਹੜੇ ਪ੍ਰਬੰਧ ਹੈ, ਜਿਵੇਂ ਐਂਬੂਲੈਂਸਾਂ, ਸਾਰੀ ਪੰਜਾਬ ਸਰਕਾਰ ਵੱਲੋਂ ਜਿਹੜਾ ਇੰਤਜ਼ਾਮ ਇੱਥੇ ਕੀਤਾ ਹੋਇਆ ਹੈ ਤੇ ਅੱਗੇ ਤੱਕ ਜਿਹੜਾ ਰੋਡ ਹੈ ਬਿਲਕੁਲ ਜਾਮ ਹੈ। ਕਾਫੀ ਦੂਰ ਦੂਰ ਤੋਂ ਅਸੀਂ ਵੀ ਪੈਦਲ ਆਏ ਹਾਂ ਤੇ ਪੈਦਲ ਹੀ ਚੱਲ ਰਹੇ ਹਾਂ। ਤੇ ਕਿਸਾਨ ਜਿਹੜੇ ਬਿਲਕੁਲ ਕਿਸਾਨ ਦਾ ਜਿਹੜਾ ਦਰਦ ਹੈ ਉਹ ਸਾਰਿਆਂ ਨੂੰ ਪਤਾ ਹੈ ਕਿ ਵੀ ਕਿਸਾਨਾਂ ਜਿਹੜੀ ਹੈ ਅੱਜ ਜਿਹੜੀਆਂ ਮੰਗਾਂ ਜਿਹੜੀਆਂ 4-3 ਸਾਲ ਪਹਿਲਾਂ ਜਿਹੜੀਆਂ ਮੰਨੀਆਂ ਗਈਆਂ ਸੀਗੀਆਂ ਕੇਂਦਰ ਸਰਕਾਰ ਵੱਲੋਂ, ਲੇਕਿਨ ਹਜੇ ਤੱਕ ਉਹਨਾਂ ਮੰਗਾਂ ਨੂੰ ਨਹੀਂ ਮੰਨਿਆ ਗਿਆ, ਜਿਸ ਕਰਕੇ ਅੱਜ ਇਹ ਨੌਬਤ ਜਿਹੜੀ ਦੁਬਾਰਾ ਆ ਚੁੱਕੀ ਹੈ। ਤੇ ਅਸੀਂ ਗੱਲਬਾਤ ਕਰਾਂਗੇ, ਕਿਸਾਨਾਂ ਦੇ ਨਾਲ ਵੀ ਗੱਲ ਕਰਾਂਗੇ ਤੇ ਤੁਹਾਡਾ ਸਿੱਧਾ ਪ੍ਰਸਾਰਣ ਜਿਹੜਾ ਤੁਸੀਂ ਇਹ ਦੇਖ ਰਹੇ ਹੋ RTV 1 ਤੇ ਦੇਖ ਰਹੇ ਹੋ। ਮੇਰੇ ਨਾਲ ਕੈਮਰਾਮੈਨ ਅਨਿਲ ਸ਼ਰਮਾ ਤੇ ਮੈਂ ਸ਼ਮਸ਼ੇਰ ਬੱਗਾ, ਅਸੀਂ ਸਾਰੀ ਕਵਰ ਵਾਸਤੇ ਇੱਥੇ ਪਹੁੰਚੇ ਹਾਂ। ਆਓ ਚੱਲਦੇ ਹਾਂ ਅੱਗੇ। ਬਿਲਕੁਲ ਜੀ, ਤਸਵੀਰ ਤੁਸੀਂ ਦੇਖ ਰਹੇ ਹੋ, ਅਸੀਂ ਜਿਹੜੇ ਸ਼ੰਭੂ ਬੈਰੀਅਲ ਦੀਆਂ ਤਸਵੀਰਾਂ ਨੇ ਸਾਰੀਆਂ, ਬਹੁਤ ਸਾਰੀਆਂ ਜਿਹੜੀਆਂ ਐਂਬੂਲੈਂਸਾਂ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਮੁਹੱਈਆ ਕਰਾਈਆਂ ਗਈਆਂ ਨੇ ਤੇ ਬਿਲਕੁਲ ਇੱਥੇ ਬੈਰੀਕੇਡਿੰਗ ਹੋਈ ਹੋਈ ਹੈ। ਇਹ ਪੰਜਾਬ ਪੁਲਿਸ ਦੀ ਹੈ ਸਾਰੀ। ਪੰਜਾਬ ਪੁਲਿਸ ਜਿਹੜੀ ਹੈ ਆਪਣੀ ਆਪਣੀ ਡਿਊਟੀਆਂ ਦੇ ਉੱਤੇ ਬਿਲਕੁਲ ਤੈਨਾਤ ਨੇ। ਤਸਵੀਰਾਂ ਦੇ ਰਾਹੀਂ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਕਾਫੀ ਜ਼ਿਆਦਾ ਪ੍ਰਬੰਧ ਜਿਹੜੇ ਹੈ ਮੇਰੇ ਹਿਸਾਬ ਨਾਲ ਪੰਜਾਬ ਸਰਕਾਰ ਵੱਲੋਂ ਜਿਹੜਾ ਕੀਤਾ ਹੋਇਆ ਹੈ, ਕਿਉਂਕਿ ਧਰਨਾ ਕਿਸਾਨਾਂ ਦਾ ਹੈ ਤੇ ਅੱਗੇ ਵਧਣ ਤੋਂ ਜਿਹੜਾ ਹਰਿਆਣਾ ਵੱਲੋਂ ਜਿਹੜਾ ਰੋਕਿਆ ਹੋਇਆ ਹੈ, ਇੰਟਰਨੈਟ ਸੁਵਿਧਾ ਸਾਰੀ ਬੰਦ ਕੀਤੀ ਹੋਈ ਹੈ। ਚਾਹ ਪਾਣੀ ਦੀ ਜਿਹੜਾ ਬਣ ਰਿਹਾ ਸਾਰਾ ਕੁਝ ਤੇ ਟਰਾਲੀਆਂ ਜਿਹੜੀਆਂ ਸਾਈਡ ਤੇ ਲਗਾ ਦਿੱਤੀਆਂ ਗਈਆਂ। ਇਹ ਮਾਹੌਲ ਜਿਹੜਾ ਅੱਜ ਤੇ 2020-21 ਦੇ ਵਿੱਚ ਜਿਹੜਾ ਦਿੱਲੀ ਦੇ ਬਾਰਡਰਾਂ ਦੇ ਉੱਤੇ ਬਣਿਆ ਸੀਗਾ, ਲੇਕਿਨ ਅੱਜ ਇਸ ਵੇਲੇ ਦੀਆਂ ਜਿਹੜਾ ਇਹ ਸ਼ੰਭੂ ਬੈਰੀਅਲ ਦੇ ਉੱਤੇ ਦੀਆਂ ਤਸਵੀਰਾਂ ਨੇ ਜੀ ਸਾਰੀਆਂ। ਪ੍ਰਸ਼ਾਸਨ ਵੱਲੋਂ ਵੀ ਆਪਣੀ ਡਿਊਟੀ ਕੀਤੀ ਜਾ ਰਹੀ ਹੈ। ਕਾਫੀ ਦੂਰ ਦੇ ਤੱਕ ਜਿਹੜੀਆਂ ਟਰਾਲੀਆਂ ਜਿਹੜੀਆਂ ਖੜੀਆਂ ਹੋਈਆਂ ਨੇ ਤੇ ਕਿਸਾਨ ਜਿਹੜੇ ਹੈ ਆ ਆ ਜਾ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਪੂਰਾ ਇਹ ਜਿਹੜਾ ਇਹ ਮੰਜ਼ਰ ਜਿਹੜਾ ਹੈ ਸ਼ੰਭੂ ਬੈਰੀਅਲ ਦਾ ਹੈ। ਟਰਾਲੀਆਂ ਦੇ ਉੱਤੇ ਤਰਪਾਲਾਂ ਪਾਈਆਂ ਹੋਈਆਂ, ਬੜੇ ਪੱਕੇ ਪ੍ਰਬੰਧ ਜਿਹੜੇ ਕਿਸਾਨਾਂ ਵੱਲੋਂ ਕੀਤੇ ਹੋਏ ਨੇ। ਝੰਡੇ ਜਿਹੜੇ ਹੈ ਡੰਡਿਆਂ ਦੇ ਵਿੱਚ ਪਾ ਕੇ ਕਿਸਾਨ ਆਪਣੇ ਮੋਢਿਆਂ ਦੇ ਉੱਤੇ ਰੱਖ ਕੇ ਜਿਹੜੇ ਇੱਥੇ ਘੁੰਮ ਰਹੇ ਨੇ। ਅੱਜ ਦੀ ਜਿਹੜੀ ਮੀਟਿੰਗ ਜਿਹੜੀ ਹੋਣ ਜਾ ਰਹੀ ਹੈ, ਮੀਟਿੰਗ ਤੋਂ ਬਾਅਦ ਪਤਾ ਲੱਗੇਗਾ ਕਿ ਆਖਿਰ ਕੀ ਫੈਸਲਾ ਆਉਂਦਾ ਹੈ ਸਰਕਾਰ ਦਾ, ਸਰਕਾਰ ਮੰਨਦੀ ਹੈ ਜਾਂ ਨਹੀਂ ਮੰਨਦੀ ਹੈ ਮੰਗਾਂ।
ਚਾਰੇ ਪਾਸੇ ਦਿੱਲੀ ਵਰਗਾ ਹੀ ਮਾਹੌਲ ਜਿਹੜਾ ਇੱਥੇ ਬਣਿਆ ਹੋਇਆ ਹੈ। ਕਿਸਾਨ ਜਿਹੜੇ ਹੈ ਫੈਸਲੇ ਦਾ ਇੰਤਜ਼ਾਰ ਕਰ ਰਹੇ ਹੈ ਤੇ ਅੱਗੇ ਵਧਣ ਵਾਸਤੇ ਅੜੇ ਹੋਏ ਹੈ। ਮੈਂ ਤਸਵੀਰ ਜਿਹੜੀ ਦਿਖਾ ਰਿਹਾ ਸਾਰੀ ਤੁਹਾਨੂੰ, ਸ਼ੰਭੂ ਬੈਰੀਅਲ ਤੋਂ ਦਿਖਾ ਰਿਹਾ ਸਾਰੀਆਂ ਤਸਵੀਰਾਂ। ਤੇ ਬੇਸ਼ੱਕ ਇਸ ਵਾਰੀ ਇੰਟਰਨੈਟ ਬੰਦ ਹੋਣ ਕਰਕੇ ਜਿਹੜੇ ਸਾਡੇ ਲੋਕਲ ਚੈਨਲ, YouTube channel ਦੀ ਗੱਲ ਕਰੀਏ ਤਾਂ ਅਸੀਂ ਇੱਥੇ ਦੇਖ ਲਾਂਗੇ ਕਿ ਇੰਟਰਨੈਟ ਦੀ ਸੁਵਿਧਾ ਬਿਲਕੁਲ ਬੰਦ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸੁਵਿਧਾ ਨਹੀਂ ਹੈ। ਤੇ ਸਾਰੇ ਚੈਨਲਾਂ ਦੀ ਉਹ ਵੀ ਵੈਨਾਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ, ਲੰਗਰ ਵੀ ਇੱਥੇ ਵਰਤਾਇਆ ਜਾ ਰਿਹਾ। ਬਿਲਕੁਲ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਜਿਹੜੇ ਇੱਥੇ ਸਿਰਫ ਸੈਟਲਾਈਟ ਚੈਨਲ ਦੀ ਜਿਹੜੀ ਕਵਰੇਜ ਚੱਲ ਸਕਦੀ ਹੈ, ਕਿਉਂਕਿ ਬਾਕੀ ਤਾਂ ਇੰਟਰਨੈਟ ਜਿਹੜਾ ਬਿਲਕੁਲ ਬੰਦ ਕੀਤਾ ਹੋਇਆ ਹੈ। ਪ੍ਰੈਸ ਵੱਲੋਂ ਕਵਰੇਜ ਕਰਨ ਵਾਸਤੇ ਆਪਣੀਆਂ ਗੱਡੀਆਂ ਇੱਥੇ ਪਹੁੰਚੀਆਂ ਹੋਈਆਂ ਤੇ ਕਿਸਾਨ ਦਾ ਜਿਹੜਾ ਅੱਜ ਦਾ ਜਿਹੜਾ ਬਿਲਕੁਲ ਕਿਸਾਨ ਵੱਲੋਂ ਇੱਥੇ ਖਾਣ ਪੀਣ ਦਾ ਲੰਗਰ ਜਿਹੜੇ ਹੈ, ਵੱਖ ਵੱਖ ਲੰਗਰ ਜਿਹੜੇ ਚੱਲ ਰਹੇ ਨੇ।
ਗਲਤੀਆਂ ਤੁਹਾਡੀਆਂ ਨੇ, ਇਹ ਗਲਤੀਆਂ ਸਾਡੀਆਂ ਨੇ, ਅਸੀਂ ਗਲਤੀ ਕੀਤੀ ਹੈ।
ਬਿਲਕੁਲ ਜੀ।
ਇੱਕੋ ਹੀ ਗੱਲ ਹੈ, ਕੋਈ ਐਵੇਂ ਕਿਸੇ ਦੇ ਬਾਹਰੀਆਂ ਗੱਲਾਂ 'ਚ ਨਾ ਆ ਜਾਇਆ ਕਰੋ, ਬੰਦਾ ਦੇਖ ਕੇ ਮੋਹਰ ਲਾਇਆ ਕਰੋ, ਜਿਹੜਾ ਬੰਦਾ ਵਧੀਆ ਉਹਨੂੰ ਚੁਣ ਲਿਆ ਕਰੋ, ਸਾਰੇ ਚੱਕਰਾਂ 'ਚ ਨਹੀਂ ਪੈਣਾ। ਬਾਕੀ ਰਹੀ ਕਾਨੂੰਨ ਦੀ ਗੱਲ, ਕਾਨੂੰਨ ਤਾਂ ਪਾਸ ਹੋ ਹੀ ਜਾਣਾ, ਕਾਨੂੰਨ ਨਹੀਂ ਰੋਕਣ ਲੱਗਿਆ।
ਦੋਨੇ ਪਾਸੇ ਵੱਖ-ਵੱਖ ਜਿਹੜੇ ਕਿਸਾਨਾਂ ਵੱਲੋਂ ਜਿਹੜੀ ਇੱਕ ਗੱਲਬਾਤ ਜਿਹੜੀ ਹੈ, ਆਪਣੇ ਆਪਣੇ ਵਿਚਾਰ ਜਿਹੜੇ ਹੈ ਰੱਖੇ ਜਾ ਰਹੇ ਨੇ।
ਸੁਣੋ, ਮੈਨੂੰ ਪਤਾ ਤੁਸੀਂ ਕਹਿਣਾ ਤੇ ਮੈਂ ਪਹਿਲੇ ਹੀ ਕਰ ਲਵਾਂ ਉਹ ਕੰਮ। ਦੋ ਲਾਈਨਾਂ ਗੀਤ ਦੀਆਂ ਜਿਹੜਾ ਮੈਂ ਅੱਜ ਰਿਕਾਰਡ ਕਰਾਉਣਾ, ਹਰ ਅੰਦੋਲਨ 'ਚ ਸੱਤ ਗੀਤ ਪਿਛਲੇ ਅੰਦੋਲਨ 'ਚ ਰਿਕਾਰਡ ਕਰਾਏ ਆ। ਮੇਰਾ ਭਰਾ ਗੁਰਮੇਜਰ ਬੈਠਾ ਇੱਥੇ, ਗੁਰਨਾ ਗੜੀ ਵਾਲਾ ਗਾਇਕ, ਉਹਨੂੰ ਪਤਾ ਇੱਕ ਗੀਤ ਤੇ ਤਕਰੀਬਨ
ਟਰੈਕਟਰ ਟਰੈਕਟਰਾਂ ਦੇ ਨਾਲ ਜੋੜੋ, ਨਿਕਲੋ ਬਾਹਰ ਘਰਾਂ ਚੋਂ ਲੋਕੋ, ਮੋਦੀ ਗੋਲੇ ਸੁੱਟਦਾ ਲੋਕੋ। ਨਿਕਲੋ ਬਾਹਰ ਘਰਾਂ ਚੋਂ ਲੋਕੋ, ਮੋਦੀ ਗੋਲੇ ਸੁੱਟਦਾ ਲੋਕੋ। ਸੈਂਟਰ ਦੱਬਣਾ ਪੈਣਾ ਹੈ, ਸੈਂਟਰ ਦੱਬਣਾ ਪੈਣਾ ਹੈ।
ਹੁਣ ਫੇਰ ਦੁਬਾਰਾ
ਧੌਣ ਤੇ ਗੋਡਾ
ਰੱਖਣਾ ਪੈਣਾ, ਫੇਰ ਦੁਬਾਰਾ ਧੌਣ ਤੇ ਗੋਡਾ ਰੱਖਣਾ ਪੈਣਾ। ਅੱਜ ਰਿਕਾਰਡ ਕਰਾ ਦੇਣੇ ਸ਼ਾਮ ਨੂੰ, ਕੱਲ੍ਹ ਤੱਕ ਤਾਂ ਦੇ ਦੇਣਾ ਜੀ। ਬੜਾ ਪਿਆਰਾ ਗੀਤ ਆ। ਉਹ ਜਿਹੜਾ ਛੋਟਾ ਵੀਰ ਢੀਂਡਸਾ ਆਰਟੀਕਲ ਸਮਰਾਲੇ ਤੋਂ, ਜੱਗਾ ਢੀਂਡਸਾ ਸਾਡੇ ਡਾਕਟਰ ਸਾਹਿਬ ਨੇ ਆਹ ਬੈਠਾ, ਇੱਕ ਸਾਡਾ ਕਲਾਕਾਰਾਂ ਦਾ ਚੜਾਇਆ ਹੋਇਆ ਹੈ ਮੋਰਚੇ ਤੇ, ਆਪਾਂ ਚੜਾ ਦਿੰਦੇ ਨਾ ਗੁਰਦੁਆਰੇ ਚੜਾ ਦਈਦਾ, ਇਹ ਤੁਹਾਡਾ ਪੱਕਾ ਹੀ ਚੜਾਇਆ ਹੋਇਆ ਤੁਹਾਨੂੰ। ਸਾਰੇ ਕਲਾਕਾਰ ਪਿਛਲੇ ਮੋਰਚੇ ਤੋਂ ਮੈਂ ਆਪ ਲੈ ਕੇ ਜਾਂਦਾ ਰਿਹਾ ਸਾਡੇ ਕੋਲ ਰਿਕਾਰਡ ਨੇ, ਕਿਉਂਕਿ ਸਾਰੇ ਬੰਦੇ ਯੋਗਦਾਨ ਪਾ ਰਹੇ ਆ।
ਵਾਈਟ ਕਰਦੇ ਵਾਈਟ ਕਰਦੇ ਹਾਂ।
ਸਾਨੂੰ ਮੇਰੇ ਨਗਰ ਤੋਂ ਸ਼ਾਹਪੁਰ ਪਿੰਡ ਅਮਲੋਹ ਦੇ ਵਿੱਚ ਉੱਥੋਂ ਵੀ ਇਹਨਾਂ ਕੋਲੋਂ ਕੱਟਿਆ ਰਾਸ਼ਨ ਪਾਣੀ ਸਾਰਾ ਕੁਛ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਬਿਲਕੁਲ ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਗੁਰੂ ਕੀ ਲਾਡਲੀਆਂ ਫੌਜਾਂ ਜਿੰਦਾਬਾਦ, ਗੁਰੂ ਕੀ ਲਾਡਲੀਆਂ ਫੌਜਾਂ ਜਿੰਦਾਬਾਦ, ਸਾਡਾ ਏਕਾ।
ਬਿਲਕੁਲ ਜੀ, ਅੱਗੇ ਚੱਲ ਰਿਹਾ ਕਿਸਾਨਾਂ ਦਾ ਧਰਨਾ ਜਿਹੜਾ, ਇੱਧਰ ਜਾ ਕੇ ਸਟੇਜ ਜਿਹੜਾ ਇਸ ਟਾਈਮ ਲੱਗਿਆ ਹੋਇਆ, ਜਿੱਥੇ ਕਲਾਕਾਰ ਵੀ ਇਸ ਧਰਨੇ ਦੇ ਵਿੱਚ ਸ਼ਾਮਲ ਹੋ ਰਹੇ ਨੇ। ਹਰ ਵਰਗ ਦੇ ਜਿਹੜੇ ਲੋਕ ਹੈ ਕਿਸਾਨੀ ਦਾ ਧਰਨੇ ਦਾ ਜਿਹੜਾ ਸਮਰਥਨ ਕਰ ਰਹੇ ਨੇ।
ਅਗਲਾ ਬੁਲਾਰਾ ਜਿਹੜਾ ਆਊਗਾ ਗੁਰਜਿੰਦਰ ਸਿੰਘ,
ਤੇ ਤਸਵੀਰਾਂ ਅਸੀਂ ਸ਼ੰਭੂ ਬੈਰੀਅਲ ਤੋਂ ਸਿੱਧੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਸਾਰੇ ਪਾਸੇ ਚਾਰੇ ਪਾਸੇ ਜਿਹੜੇ ਟਰੈਕਟਰਾਂ ਦੇ ਨਾਲ ਸਾਰਾ ਘੇਰਿਆ ਹੋਇਆ ਹੈ, ਕਿਉਂਕਿ ਜਦੋਂ ਤੱਕ ਜਿਹੜਾ ਫੈਸਲਾ ਜਿਹੜਾ ਨਹੀਂ ਆਉਂਦਾ ਹੈਗਾ ਸਰਕਾਰਾਂ ਵੱਲੋਂ, ਉਦੋਂ ਤੱਕ ਜਿਹੜਾ ਇਹ ਧਰਨਾ ਜਿਹੜਾ ਉਦੋਂ ਤੱਕ ਜਾਰੀ ਹੈ।
ਗੁਰਵਿੰਦਰ ਸਿੰਘ ਫਤਿਹ ਕਮੇਟੀ।
ਜੇਕਰ ਫੈਸਲਾ ਨਹੀਂ ਆਉਂਦਾ ਤਾਂ ਬਿਲਕੁਲ ਜਿਹੜਾ ਅੱਗੇ ਜਿਹੜਾ ਚਾਲੇ ਬਣਦੇ।
ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਾਂ, ਟਾਈਮ 2 ਮਿੰਟ ਦਾ ਏ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਮੈਂ ਇੱਕ ਬੇਨਤੀ ਕਰਾਂ ਨੌਜਵਾਨ
ਤੁਸੀਂ ਕਿਹੜੀ ਜਗ੍ਹਾ ਤੋਂ ਆਏ?
ਹਾਂਜੀ,
ਸਾਥੀਆਂ ਨੂੰ
ਕਿਹੜੀ ਜਗ੍ਹਾ ਤੋਂ ਆਏ ਆ?
ਕਿੱਦਾਂ?
ਕਿਹੜੀ ਜਗ੍ਹਾ ਤੋਂ ਤੁਸੀਂ?
ਕਿ ਮੈਂ ਹਰਿਆਣੇ ਦੇ ਆ,
ਅੰਮ੍ਰਿਤਸਰ ਤੋਂ ਜੀ।
ਅੰਮ੍ਰਿਤਸਰ।
ਹਾਂਜੀ
ਬਾਰ ਬਾਰ ਮੀਡੀਆ ਦਿਖਾ ਰਿਹਾ ਵੀ ਇਕੱਲਾ ਬੰਦਾ ਬੈਠਿਆ।
ਤੇ ਪਹਿਲੇ ਦਿਨ ਤੋਂ ਹੀ ਡਟੇ ਹੋਏ ਆ? ਪਹਿਲੇ ਦਿਨ ਤੋਂ ਹੀ ਡਟੇ ਹੋਏ ਆ?
ਨਹੀਂ, ਹਰਿਆਣੇ ਮੈਂ ਤਸੱਦਦ ਬਹੁਤ ਜ਼ਿਆਦਾ ਆ, ਘਰਾਂ ਪਰ ਛਾਪੇਮਾਰੀ ਹੋ ਰਹੀ ਆ।
ਹਾਂਜੀ, ਅਸੀਂ ਤੇ 11 ਤਰੀਕ ਤੇ ਚੱਲੇ ਹਾਂ ਜੀ। ਬਾਕੀ ਜਿਹੜੀ ਸਾਡੇ ਹੁਣ ਅਸੀਂ ਜਥੇਬੰਦੀ ਦੇ ਨਾਲ ਆਏ ਹਾਂ, ਜਥੇਬੰਦੀ ਵੱਲੋਂ ਜੋ ਹੁਕਮ ਆਊਗਾ ਉਹ ਕੀਤਾ ਜਾਊਗਾ।
7 ਤਰੀਕ ਤੇ ਹਮੇ ਧੱਕੇ ਰਹੇ ਆ ਤੇ ਇੱਕ ਖੁਸ਼ਖਬਰੀ ਵੀ ਆ ਸਾਰੇ ਸਾਰੇ ਵੀਰਾਂ ਵਾਸਤੇ, ਆਪਣਾ 10 ਤਰੀਕ ਨੂੰ ਪੋਤੀ ਹੋਈ ਆ ਕਾਲੀ ਨਵੇਂ, ਉਹ ਦੇਖਣ ਵੀ ਨਹੀਂ
ਤੁਸੀਂ ਕਿਸੇ ਜਥੇਬੰਦੀ ਦੇ ਨਾਲ ਅਟੈਚ ਹੈ ਜਾਂ ਫਿਰ ਆਪਣਾ ਸਹਿਯੋਗ ਕਰ ਰਹੇ ਆ?
ਨਹੀਂ ਨਹੀਂ ਜੀ, ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਸਰਵਣ ਪੰਧੇਰ ਵਾਲੀ, ਉਹਦੇ ਨਾਲ ਟਾਊਨ ਚ।
ਜਾਣਗੇ ਤੇ ਫੇਰ ਵੀ ਹਰਿਆਣਾ ਨਿਕਲ ਕੇ ਤੁਹਾਡੇ ਨਾਲ ਖੜਿਆ ਹੋਇਆ।
ਪੰਧੇਰ ਸਾਹਿਬ ਵਾਲੀ, ਠੀਕ ਹੈ।
ਹਾਂਜੀ, ਪੰਧੇਰ ਸਾਹਿਬ ਨਾਲ।
ਬਿਲਕੁਲ, ਕਿਵੇਂ ਲੱਗ ਰਿਹਾ ਹੁਣ ਵੀ ਸਰਕਾਰਾਂ ਜਿਹੜੀਆਂ ਮੀਟਿੰਗ ਦੁਬਾਰੇ ਦੇ ਰਹੀਆਂ?
ਤੇ ਜਿਹੜੀ ਇਹ ਬੈਰੀਕੇਡਾਂ ਦੀ ਬਾਤ ਕਰ ਰਹੇ ਆਪਾਂ,
ਵੇਖੋ ਜੀ, ਸਰਕਾਰਾਂ ਨੇ ਮੀਟਿੰਗਾਂ ਤੇ ਬੜੀਆਂ ਅੱਗੇ ਵੀ ਕੀਤੀਆਂ, ਚਲੋ ਹੁਣ ਫੇਰ ਮੀਟਿੰਗਾਂ ਕਰ ਰਹੀ ਆ।
ਜਦ ਇਹਨੂੰ ਤੋੜਾਂਗੇ ਨਾ ਜੁਗਾੜ ਲੈਗਾ ਨਹੀਂ ਤਾਂ ਪਜ਼ਲ ਚੱਲਣੇ ਆ।
ਜੋ ਵੀ ਹੁਣ ਮੀਟਿੰਗਾਂ ਕਰੂਗੀ, ਜੋ ਸਾਡੇ ਆਗੂ ਸਾਹਿਬਾਨਾਂ ਦਾ ਹੁਕਮ ਆਊਗਾ ਉਹ ਫਿਰ ਕੀਤਾ ਜਾਊਗਾ।
ਗਰਾਊਂਡ ਦਾ ਵੀ ਟਾਈਮ ਗਏ 2-3 ਦਿਨ ਤਾਂ ਜੁਗਾੜ ਲਾ ਕੇ ਫਿਰ ਮੁੜ ਕੇ ਨਹੀਂ ਦਿਖਿਆ ਕਿੱਧਰ ਨੂੰ ਗਿਆ।
4 ਸਾਲ ਪਹਿਲਾਂ ਮੋਦੀ ਸਾਹਿਬ ਨੇ ਕਾਨੂੰਨ ਵਾਪਸ ਲਏ ਸੀਗੇ, ਉਸ ਵੇਲੇ ਤਾਂ ਕੋਈ ਮੀਟਿੰਗ ਨਹੀਂ ਕੀਤੀ ਉਹਨਾਂ ਨੇ, ਸਿਰਫ ਟੀਵੀ ਦੇ ਉੱਤੇ ਐਲਾਨ ਕਰਿਆ ਸੀਗਾ।
ਦਿਖਣੇ ਆ ਭਈਏ ਵੀ ਨਹੀਂ ਜਿਹੜੇ ਲਾਏ ਹੋਏ, ਸਾਰੇ ਭਈਏ ਲਾਏ ਹੋਏ ਆ ਇੱਥੇ ਲੈ ਕੇ ਆਏ ਅਸੀਂ।
ਹਾਂਜੀ,
ਪਰ ਲੇਕਿਨ ਹੁਣ ਮੀਟਿੰਗਾਂ ਹੀ ਮੀਟਿੰਗਾਂ ਲਈ ਜਾਂਦੇ ਆ ਵਾਰ-ਵਾਰ।
ਤੇ ਕਈ ਵਾਰ ਨਾ ਬੰਦਾ ਛੇਤੀ ਛੇਤੀ ਤੇ ਰੋਟੀ ਬੜੀ ਤੋੜ ਕੇ ਖਾ ਲੈਂਦਾ, ਇਹ ਗਲ ਚ ਫਸ ਜਾਂਦੀ ਏ।
ਵੇਖੋ ਜੀ, ਮੀਟਿੰਗਾਂ ਉਦੋਂ ਵੀ ਬੜੀਆਂ ਕੀਤੀਆਂ ਸੀ, ਪਰ ਉਦੋਂ ਵੀ ਮੀਟਿੰਗਾਂ 'ਚ ਕੋਈ ਹੱਲ ਨਹੀਂ ਕੱਢਿਆ ਇਹਨਾਂ ਨੇ।
ਇਹ ਗਲ ਚ ਫਸ ਗਿਆ ਹੁਣ ਬੈਰੀਗੇਟ ਛੇਤੀ ਛੇਤੀ ਚ ਖਾ ਲਿਆ ਇਹਨਾਂ ਨੇ।
ਚਲੋ ਮੁੜ ਕੇ ਇਹਨਾਂ ਨੇ ਆਪੇ ਹੀ ਹੱਲ ਕੱਢ ਕੇ ਤੇ ਕਿਸਾਨਾਂ ਨੂੰ ਆਖਿਆ ਕਿ ਤੁਹਾਡੇ ਮਸਲੇ ਹੱਲ ਕੀਤੇ ਜਾਣਗੇ, ਤੁਸੀਂ ਜਾਓ, ਤੁਹਾਨੂੰ ਲਿਖਤੀ ਦਿੱਤਾ ਜਾਊਗਾ।
ਜਿਹੜੇ ਆਪ ਛੱਡ ਕੇ ਭੱਜਣ ਤਾਂ ਮਰ ਗਏ, ਅਸੀਂ ਤੋੜਨੇ ਤਾਂ ਮਰ ਗਏ।
ਇਹਨਾਂ ਲਿਖਤੀ ਨਹੀਂ ਦਿੱਤਾ, ਉਸੇ ਵਜ੍ਹਾ ਨਾਲ ਹੁਣ ਫਿਰ ਦੋਹਰੇ ਸੰਘਰਸ਼ ਕਰਨਾ ਪੈ ਰਿਹਾ ਹੈ।
ਤਾਂ ਮੈਂ ਅਗਲੇ ਵੀਰ ਬੇਨਤੀ ਕਰਾਂ ਸ੍ਰੀ ਗੋਬਿੰਦ ਦਾ ਵੀ ਕਰਨੀ ਗੱਲ।
ਸਰਕਾਰ ਤੇ ਸਰਕਾਰ ਨੇ ਉਹੀ ਕੰਮ ਕੀਤਾ ਜਿਹੜਾ ਸਰਕਾਰਾਂ ਕਰਦੀਆਂ ਹੁੰਦੀਆਂ, ਪਰ ਹੁਣ ਨਹੀਂ ਉਹ
ਯਾਨੀ ਕਿ ਤੁਹਾਡਾ ਕਹਿਣ ਦਾ ਮਤਲਬ ਵੀ ਹੁਣ ਵਿਸ਼ਵਾਸ ਨਹੀਂ ਕਰਨਾ ਹੈਗਾ,
ਹੁਣ ਤਾਂ ਲਿਖਤੀ ਹੋਊ ਜੋ ਹੋਊ, ਕੇਬਲ ਟੌਪ ਤੇ ਗੱਲ ਹੋਊ।
ਲੜਾਈ ਵਾਰ ਜਾਂ ਪਾਰ ਦੀ ਬਣ ਚੁੱਕੀ ਹੈ ਹੁਣ।
ਹਾਂਜੀ
ਹਾਂ, ਪਾਸ ਦੀ ਹੋ ਗਈ ਹੁਣ ਤੇ ਜੇ ਨਾ ਅੱਜ ਕੋਈ ਬਣੀ ਗੱਲ ਤਾਂ ਕੇ ਕੀ ਆਂਦੇ।
ਜਿਹੜਾ ਇਕੱਠ ਹੈ, ਜਦੋਂ ਤੁਸੀਂ ਆਏ ਸੀ ਪਹਿਲੇ ਦਿਨ, ਉਹਦੇ ਨਾਲੋਂ ਫਿਰ ਹੋਰ ਵਧਣਾ ਸ਼ੁਰੂ ਹੋ ਗਿਆ
ਹਾਂਜੀ, ਵੇਖੋ ਜੀ, ਬਹੁਤ ਜ਼ਿਆਦਾ ਡਬਲ ਇਕੱਠ ਹੋ ਗਿਆ ਹੈ, ਕਈ ਗੁਣਾ ਵੱਧ ਗਿਆ ਜੀ ਇਕੱਠ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਵੱਧ ਗਿਆ। ਅਜੇ ਕੱਲ੍ਹ ਨੂੰ
ਹਾਲੇ ਮਗਰ ਟਰਾਲੀਆਂ ਸਾਡੀਆਂ ਹੋਰ ਆ ਰਹੀਆਂ ਨੇ। ਹਾਂਜੀ, ਹਾਲੇ ਰੁਕੀਆਂ ਨਹੀਂ, ਜਥੇਬੰਦੀਆਂ ਦਾ ਮਗਰ ਲਾਣ ਹੋਣ ਦੀ ਦੇਰ ਆ, ਉਸੇ ਵੇਲੇ ਹੀ ਮਗਰ ਟਰਾਲੀਆਂ ਭਰ ਕੇ ਖਲੋਤੇ ਨੇ, ਤਿਆਰ ਖਲੋਤੀਆਂ ਨੇ।
ਵੱਡੀਆਂ ਜਥੇਬੰਦੀਆਂ
ਜੀ।
ਹਾਂਜੀ,
ਜੇਕਰ ਮੀਟਿੰਗ ਜਿਹੜੀ ਹੋ ਰਹੀ ਹੈ, ਕਿਉਂਕਿ ਇਲੈਕਸ਼ਨ ਵੀ ਆ ਰਿਹਾ ਅੱਗੇ, ਚੋਣਾਂ ਵੀ ਆ ਰਹੀਆਂ, ਹੋ ਸਕਦਾ ਗੱਲ ਮੰਨੀ ਜਾਵੇ ਤੇ
ਵੇਖੋ ਜੀ, ਜੇ ਮੰਨੀ ਜਾਵੇ ਤਾਂ ਸਾਡਾ ਜੀ ਥੋੜੀ ਕਰਦਾ ਕਿ ਅਸੀਂ ਕਿਤੇ ਸੜਕਾਂ ਤੇ ਧੱਕੇ ਖਾਈਏ। ਅਸੀਂ ਐਡੇ ਵਿਹਲੇ ਨਹੀਂ ਗੇ ਹੈਗੇ, ਅਸੀਂ ਕਾਰੋਬਾਰ ਆਪਣੇ ਕੋਲ ਕਣਕਾਂ
ਜੇ ਸਰਕਾਰ ਸਾਨੂੰ ਮੰਨਦੀ ਆ ਤੇ ਫਿਰ ਅਸੀਂ ਸਰਕਾਰ ਨੂੰ ਵੋਟਾਂ ਪਾਵਾਂਗੇ। ਜਿਹੜੀ ਗੱਲ ਤੁਸੀਂ ਕਹਿੰਦੇ ਹੋ ਨਾ ਵੀ ਜੇ ਮੰਨ ਜਾਣ ਤੇ ਇਲੈਕਸ਼ਨ ਆਉਂਦੀ ਫਿਰ ਤੁਸੀਂ ਕੀ ਕਰੋ, ਫਿਰ ਆਪਾਂ ਵੋਟਾਂ ਪਾਵਾਂਗੇ।
ਵੋਟਾਂ ਪਾਵਾਂਗੇ। ਹਾਂ, ਬਿਲਕੁਲ। ਬੀਜੇਪੀ ਸਰਕਾਰ ਜਿਹੜੀ ਹੈ, ਬੀਜੇਪੀ ਸਰਕਾਰ ਦਾ ਹੀ ਧੱਕਾ ਹੈ, ਕਿਉਂਕਿ
ਬਹੁਤ ਧੱਕਾ ਕਰ ਰਹੀ ਹੈ ਬੀਜੇਪੀ ਸਰਕਾਰ ਜੀ, ਬਹੁਤ ਜ਼ਿਆਦਾ ਧੱਕਾ ਕਰ ਰਹੀ ਆ।
ਬਾਰਡਰ ਹੀ ਦੇਖ ਲਓ,
ਇਸ ਬਾਰਡਰ ਤੋਂ ਹਿਸਾਬ ਲਾਓ ਕਿ ਇੱਥੇ ਖੱਟਰ ਸਰਕਾਰ ਨੂੰ ਧੱਕਾ ਕਰਨ ਰਹੀ ਹੈ ਕਿ ਨਹੀਂ ਕਰਨ ਰਹੀ।
ਇਹ
ਇੱਥੇ ਅਸੀਂ ਪਾਕਿਸਤਾਨ ਦੇ ਬਾਰਡਰ ਤੋਂ ਹੀ ਆਏ ਆ, ਉੱਥੇ ਵੀ ਇੰਨੀ ਫੋਰਸ ਨਹੀਂ ਗੀ ਲੱਗੀ, ਏਦਾਂ ਕੰਧਾਂ ਉੱਥੇ ਨਹੀਂ ਹੋਈਆਂ, ਉੱਥੇ ਗੇਟ ਬਣਿਆ ਵਾ ਬਾਗਾ ਬਾਰਡਰ ਦੇ ਉੱਤੇ, ਇਹਨਾਂ ਨੇ ਕੰਧਾਂ ਕਰ ਦਿੱਤੀਆਂ ਨੇ।
ਪਾਕਿਸਤਾਨ ਦਾ ਬਾਰਡਰ,
ਬਾਕੀ ਚਲੋ ਕੋਈ ਗੱਲ ਨਹੀਂ ਆ, ਜੇ ਕੰਧਾਂ ਕੀਤੀਆਂ ਤਾਂ ਕੰਧਾਂ ਟੁੱਟ ਵੀ ਜਾਂਦੀਆਂ ਨੇ, ਐਡੀ ਵੱਡੀ ਗੱਲ ਕੋਈ ਨਹੀਂ ਗੀ। ਪਰ ਸਾਡੇ ਆਗੂਆਂ ਵੱਲੋਂ ਜੋ ਹੁਕਮ ਆ, ਅਸੀਂ ਉਹਦੇ ਹੁਕਮ ਤੋਂ ਅੱਗੇ ਨਹੀਂ ਲੰਘਦੇ।
ਆ ਤੁਸੀਂ ਮੀਡੀਆ ਵਾਲੇ ਤੁਸੀਂ ਸਭ ਕੁਝ ਜਾਣਦੇ ਹੋ। ਬਾਹਰ ਵੀ ਸਟੇਟ ਧਰਨੇ ਲੱਗਣ ਡਏ ਆ, ਜੋਤ ਮੁਲਕ ਚ ਲੱਗਣ ਡਏ ਸਾਰੇ, ਤੇ ਉਹ ਸਰਕਾਰਾਂ ਥੋੜਾ ਏਦਾਂ ਕਰਨ ਡਈਆਂ, ਨਹੀਂ ਕਰਦੀਆਂ, ਨਹੀਂ ਨਾ ਕਰਦੀਆਂ। ਇਹ ਸਰਕਾਰ ਪਤਾ ਨਹੀਂ ਕਿਉਂ ਕਰਦੀ ਆ ਸਾਡੇ ਹੱਥ।
ਕਿਉਂਕਿ ਸਾਰਾ ਅੰਦੋਲਨ ਅਸੀਂ ਪਹਿਲਾਂ ਕਵਰ ਕਰਿਆ ਸਾਰਾ, ਪਿਛਲੀ ਵਾਰੀ ਜਿਹੜਾ ਅੰਦੋਲਨ ਹੋਇਆ, ਅਸੀਂ ਸਾਡੀਆਂ ਲਾਈਵ ਗੱਡੀਆਂ ਵੀ ਗਈਆਂ, ਮੈਂ ਆਪ ਖੁਦ ਚੈਨਲ ਦਾ ਮਾਲਕ ਹਾਂ, ਅਸੀਂ ਆਪ ਵੀ ਜਾਣੀ ਕਿ ਸਾਡੇ ਪੱਤਰਕਾਰ ਦਾ ਵੈਸੇ ਸਾਡੇ ਇੱਥੇ ਘੁੰਮ ਰਹੇ ਆ, ਲੇਕਿਨ ਅਸੀਂ ਆਪ ਵੀ ਆਏ ਹਾਂ ਵੀ ਚਲੋ ਆਪ ਦੇਖ ਕੇ ਆਉਂਦੇ ਹਾਂ।
ਤੁਹਾਨੂੰ ਇੰਨੀ ਕੁ ਬੇਨਤੀ ਹੱਥ ਜੋੜ ਕੇ ਵੀ ਤੁਸੀਂ ਐ ਵਧੀਆ ਸਾਰਾ ਜੋ ਹੋ ਗਿਆ ਸਾਰਾ ਕੁਝ ਸਰਕਾਰ।
ਜਿਹੜਾ ਸਟੂਡੀਓ 'ਚ ਬੈਠ ਕੇ ਆਪਾਂ ਨਜ਼ਾਰਾ ਦੇਖਦੇ ਹਾਂ, ਉਹ ਨਜ਼ਾਰਾ ਇੱਥੇ ਆ ਕੇ ਪਤਾ ਲੱਗਦਾ ਅਸਲੀ ਚੀਜ਼ ਕਿਆ ਹੈ।
ਹਾਂਜੀ ਹਾਂਜੀ ਹਾਂਜੀ, ਆਹ ਚੀਜ਼ ਥੋੜੀ ਟੀਵੀ ਤੇ ਮਿਲਦੀ।
ਵੇਖੋ ਸਰ, ਤੁਸੀਂ ਉੱਥੋਂ ਬਹਿ ਕੇ ਖਬਰ ਲੈਣੀ, ਅੱਜ ਮੌਕੇ ਤੇ ਜਿਹੜੀ ਖਬਰ ਵੇਖ ਰਹੇ ਹੋ ਉਹਦਾ ਕੁਝ ਹੋਰ ਫਰਕ ਹੋਊਗਾ। ਉੱਥੇ ਬੈਠਿਆਂ ਕਹਿ ਦਿੱਤਾ ਕਿ ਦੁਨੀਆ ਨੂੰ ਉਹ ਕਰ ਦਿੱਤਾ, ਜੇ ਕਰ ਦਿੱਤਾ, ਪਰ ਇੱਥੇ ਪਤਾ ਲੱਗਦਾ ਕਿ ਦੁਨੀਆ ਕਿੰਨੀ ਉਤਸ਼ਾਹ ਨਾਲ ਅੱਗੇ ਵਧ ਰਹੀ ਹੈ।
ਸਹੀ ਗੱਲ ਹੈ।
ਕੋਈ ਇਸ ਗੱਲ ਦੇ ਵਿੱਚ ਸ਼ੱਕ ਹੈ ਤੁਸੀਂ ਦੱਸੋ।
ਨਹੀਂ, ਇਹ ਗੱਲ ਸਹੀ ਹੈ, ਮੈਂ ਦਰਸ਼ਕਾਂ ਨੂੰ ਵੀ ਦੱਸਾਂਗਾ।
ਇੱਕ ਨਾ ਤੇ ਉਹ ਸਰਕਾਰ ਦਾ ਕੋਈ ਕੰਮ ਆ ਕੰਮ ਕਰਨਾ, ਨਾ ਸਾਡੀ ਸਰਕਾਰ ਪੰਜਾਬ ਦੀ ਕੋਣ ਡਈ ਆ, ਉਹਨਾਂ ਸਾਡੀ ਆਣ ਕੇ ਹੱਦ ਦੇ ਵਿੱਚ ਬੈਰੀਕੇਡ ਕੀਤਾ ਲਾਏ ਸਾਰੇ ਸਾਡੀ ਪੰਜਾਬ ਦੀ ਹੱਦ। ਇਹ ਕੋਈ ਕੰਮ
ਤੇ ਪੰਜਾਬ ਪੁਲਿਸ ਕਾਫੀ ਲੱਗੀ ਹੋਈ ਹੈ ਤੁਹਾਡੇ ਵਿੱਚ,
ਪੰਜਾਬ ਪੁਲਿਸ ਵੀ ਸਾਰੀ ਉਹਨਾਂ ਦੀ ਆ, ਪੰਜਾਬ ਪੁਲਿਸ ਦੀ ਆ, ਉਹ ਵੀ ਸਰਕਾਰਾਂ ਸਾਰੀ।
ਕਿਆ ਲੱਗਦਾ ਵੀ ਸਾਡੀ ਜਿਹੜੀ ਮੌਜੂਦਾ ਸਰਕਾਰ ਦਾ ਵੀ ਕੋਈ ਮਨਸੂਬਾ ਗਲਤ ਹੈ?
ਮੌਜੂਦਾ ਸਰਕਾਰ ਵੇਖੋ ਜੀ, ਵੇਖੋ, ਸਰਕਾਰਾਂ ਜਿਹੜੀਆਂ ਨੇ ਨਾ, ਭਾਵੇਂ ਕੋਈ ਵੀ ਹੋਵੇ, ਇਹਨਾਂ ਦੇ ਹੱਥ ਬੱਝੇ ਹੁੰਦੇ ਨੇ। ਉੱਤੋਂ ਜੋ ਵੀ ਸੈਂਟਰ ਸਰਕਾਰ ਕਿੱਲੀ ਦੱਬੇਗੀ, ਉਹ ਹੀ ਦੱਬੀ ਜਾ ਰਹੀ ਆ। ਨਹੀਂ ਤੇ ਉਹਨਾਂ ਦੀ ਕੀ ਹਿੰਮਤ ਸੀ ਕਿ ਸਾਡੇ ਇਲਾਕੇ ਦੇ ਵਿੱਚ ਆਣ ਕੇ ਤੇ ਬੈਰੀਕੇਡ ਕਰਨ ਤੇ ਕੰਧਾਂ ਕਰਨ। ਆਪਣੇ ਉਹ ਵੇਖੋ, ਉਹਨਾਂ ਦਾ ਟਾਵਰ ਪਿੱਛੇ ਆ।
ਪੰਜਾਬ 'ਚ ਖੜੇ ਆ ਇਸ ਵੇਲੇ, ਪੰਜਾਬ 'ਚ ਖੜੇ ਆ। ਮੈਂ ਕਿਹਾ ਇਸ ਵੇਲੇ ਅਸੀਂ ਪੰਜਾਬ 'ਚ ਖੜੇ ਆ।
ਹਾਂਜੀ, ਕਿਉਂਕਿ ਅਸੀਂ ਪੰਜਾਬ 'ਚ ਖੜੇ ਆ ਤੇ ਪੰਜਾਬ 'ਚ ਆਣ ਕੇ ਵੇਖੋ, ਇਹ ਆਂਸੂ ਗੈਸ ਦੇ ਗੋਲੇ, ਫਾਇਰਿੰਗ ਕਰਦਾ ਆ, ਇਹ ਹੱਕ ਨਹੀਂ ਬਣਦਾ ਇਹਨਾਂ ਦਾ।
ਹੱਕ ਨਹੀਂ ਬਣਦਾ।
ਹੱਕ ਨਹੀਂ ਬਣਦਾ।
ਜੇ ਨਾ ਸਾਡੀ ਕੋਈ ਗੱਲ ਮੰਨੀ, ਫਿਰ ਆਪਾਂ ਇਹ ਚੀਜ਼ਾਂ ਰਹਿਣ ਥੋੜੀ ਦੇਣੀਆਂ ਫਿਰ ਤਾਂ।
ਸਿੰਘਾਂ ਨੇ ਡਰੋਨ ਨੂੰ ਲਾ ਲਿਆ ਅਸਲ ਪਤੰਗ ਦੀ ਡੋਰ ਤਾਂ ਸੁੱਟ ਲਿਆ, ਸੁੱਟ ਲਿਆ।
ਤਸਵੀਰਾਂ ਦੇਖਿਆ ਸੀ ਅਸੀਂ।
ਸਿੰਘ ਤੇ ਬੜੇ ਮੁਲਕ ਇੰਨਾ ਆਇਆ, ਕੋਈ ਹਿਸਾਬ ਨਹੀਂ। ਸਾਰੇ ਸਿੰਘ ਤੇ ਅਜੇ ਬੜੀ ਪਿੱਛੇ ਖਲੋਤੇ ਆ, ਅਜੇ ਟਰਾਲੀਆਂ ਦੇ ਪਤਾ ਨਹੀਂ ਕਿੱਥੋਂ ਤੱਕ, 10 ਕਿਲੋਮੀਟਰ ਤੱਕ ਪਿੱਛੇ ਲੱਗਾ, ਜਾਮ ਲੱਗਾ ਪਿਆ ਵਾ। ਇੱਥੇ ਹਾੜਾ ਜਿਹੜਾ, ਇੱਥੇ ਹਾੜਾ ਆਇਆ ਪਿਆ।
ਮੈਂ ਦੇਖ ਰਿਹਾ ਕਿਸਾਨ ਜਿਹੜਾ ਹੈ ਕਿਸੇ ਦੇ ਹੱਥੋਂ ਪਾਈ ਨਹੀਂ ਕਰ ਰਿਹਾ, ਕੋਈ ਲੜਾਈ ਨਹੀਂ ਕਰ ਰਿਹਾ, ਕੋਈ ਪੱਥਰ ਨਹੀਂ ਮਾਰ ਰਿਹਾ। ਲੇਕਿਨ ਜਿਹੜੇ ਸ਼ਰਾਰਤੀ ਤੱਤਵ ਆਏ ਸੀ ਨਾ, ਵਿੱਚ ਤਸਵੀਰਾਂ ਆਈਆਂ ਸੀ ਪੱਥਰ ਮਾਰਨੇ ਵਾਲੇ।
ਇਹ ਉਹਨਾਂ ਦੇ ਬੰਦੇ ਹੋ ਸਕਦੇ, ਸਾਡਾ ਬੰਦਾ ਕੋਈ ਨਹੀਂ। ਇਹ ਸ਼ਰਾਰਤੀ ਅਨਸਰ ਹੀ ਇਹ ਕੰਮ ਕਰਦੇ ਆ। ਸਾਡੇ ਦੇ ਵਿੱਚ ਸਾਡੇ ਬੰਦਿਆਂ ਨੇ ਡੱਕਿਆ ਵਾ, ਕੋਈ ਕੰਮ ਨਹੀਂ ਕਰਨਾ, ਗਲਤ ਕੰਮ ਨਹੀਂ ਕਰਨਾ।
ਲੀਡਰਸ਼ਿਪ ਤੁਹਾਡੀ ਸਟਰੋਂਗ ਹੈ, ਮੈਂ ਦੇਖ ਰਿਹਾ ਲੀਡਰਸ਼ਿਪ ਦੇ ਬਿਲਕੁਲ ਬਹੁਤ ਵਧੀਆ ਕੀਤਾ ਹੋਇਆ, ਹੁੱਲੜਬਾਜ਼ੀ ਨਹੀਂ ਹੋ ਰਹੀ ਹੈ।
ਕੋਈ ਹੁੱਲੜਬਾਜ਼ੀ ਨਹੀਂ, ਸਾਡਾ ਬੰਦਾ ਕੋਈ ਹੁੱਲੜਬਾਜ਼ੀ ਨਹੀਂ ਕਰਦਾ। ਇਹ ਉਹਨਾਂ ਦੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ ਖਾਲਸਾ। ਇਸ ਤਰ੍ਹਾਂ ਜੀ, ਕੋਈ ਗਵਾਂਢੀ ਸਾਡਾ ਦੁਕਾਨ ਕਰਦਾ, ਉਹ ਆਂਦਾ ਵੀ ਸਰਕਾਰ ਵੀ ਲੋਨ ਕਾਹਤੋਂ ਜੱਟ ਲੈਂਦੇ ਨੇ। ਮੈਂ ਹਾਂ 15 ਲੱਖ ਦਾ ਟਰੈਕਟਰ ਹੁੰਦਾ, ਸੰਦ ਹੁੰਦੇ ਨੇ, ਮੁੜ ਕੇ ਬੋਰ ਕਰਾਉਣਾ ਤੇ ਹੁਣ ਮੈਂ ਬੋਰ ਕਰਾਇਆ ਸੀ ਤੇ ਪਹਿਲਾਂ 190 ਫੁੱਟ ਤੇ ਹੀ ਕਰਤੀ, ਉਹ ਥੱਲੇ ਤੁਰ ਗਿਆ, ਬੋਰ ਖਤਮ ਹੋ ਗਿਆ। ਹੁਣ 500 ਫੁੱਟ ਤੇ ਕਰਾਇਆ, 3 ਲੱਖ ਰੁਪਈਆ ਲੱਗ ਗਿਆ ਉਹ ਬੋਰ ਤੇ। ਹੁਣ ਜਦੋਂ ਪਾਣੀ ਆ ਜਾਂਦਾ, ਫਲੱਡ ਆ ਜਾਂਦਾ, ਝੋਨਾ ਮਰ ਜਾਂਦਾ। ਜਿਹੜੇ ਉਹ ਫਿਰ ਮੁੜ ਕੇ ਸੁੰਡੀ ਪੈ ਜਾਂਦੀ ਹੈ, ਕਪਾਹ ਮਰ ਜਾਂਦੀ ਹੈ। ਉਹ ਕਰਜ਼ਾ ਲਾਉਣ ਦਾ ਲਾਉਣ ਤੇ ਜੱਟਾਂ ਦਾ ਉੱਥੇ ਖਲੋਤਾ ਰਹਿੰਦਾ। ਜੱਟ ਤਾਂ ਹੀ ਤਾਰਨ ਜੇ ਉਹਨਾਂ ਫਸਲ ਹੋਵੇ, ਤੇ ਕਈ ਵਾਰ ਮਰ ਜਾਂਦੀ ਫਸਲ, ਫਿਰ ਨਰਮਾ ਮਰ ਜਾਂਦਾ, ਉਤਾਰਿਆ ਨਹੀਂ ਜਾਂਦਾ। ਤੇ ਇੱਕ ਜਿਹੜੀਆਂ ਫਸਲਾਂ ਦਾ ਰੇਟ ਤੇ ਬੰਨ ਦਿੰਦੇ ਨੇ ਵੀ ਇੰਨਾ ਇੰਨਾ, ਉਹ ਰੇਟ ਤੇ ਫਸਲਾਂ ਜੱਟਾਂ ਦੀਆਂ ਖਰੀਦਦੇ ਹੀ ਨਹੀਂ ਗੇ, ਉਦੋਂ ਘੱਟ ਵਪਾਰੀ ਖਰੀਦਦੇ ਨੇ। ਇਸ ਕਰਕੇ ਇਹਨਾਂ ਦਾ ਉਹ ਕਿੱਥੋਂ ਪੈਸਾ ਤਾਰਨ? ਆਲੂ ਹੁਣ 3 ਰੁਪਈਏ, 4 ਰੁਪਈਏ ਲੈ ਕੇ ਫਿਰ 30 40 ਰੁਪਈਏ। ਹੁਣ ਜੱਟਾਂ ਤੋਂ ਪਿਆਜ਼ ਲਿਆ 8 ਰੁਪਈਏ, 10 ਰੁਪਈਏ, ਤੇ ਹੁਣ 80 ਰੁਪਈਏ ਪਰ ਵੇਚਿਆ ਉਹਨਾਂ ਨੇ ਪਿਆਜ਼। ਵਪਾਰੀ ਕਮਾ ਜਾਂਦੇ ਨੇ। ਜੇ ਇਹਨਾਂ ਨੂੰ ਮਿਲਦਾ ਆਂਦੇ ਨੇ।
ਮਿਹਨਤ ਕਰਨ ਵਾਲਾ ਬਿਲਕੁਲ ਉਹਨਾਂ ਦੇ ਪੱਲੇ ਕੁਝ ਨਹੀਂ ਪੈਂਦਾ।
ਪੱਲੇ ਕੁਝ ਨਹੀਂ ਪੈਂਦਾ ਹੈਗਾ, ਜ਼ਿਮੀਂਦਾਰਾਂ ਦੇ ਪੱਲੇ ਕੁਝ ਪੈ ਨਹੀਂ ਰਿਹਾ। ਜੇ ਆ ਪਿਆਜ਼ ਉਹਨਾਂ ਹੋ ਗਿਆ, ਹੁਣ ਲਸਣ ਜ਼ਿਮੀਂਦਾਰਾਂ ਤੋਂ ਲਿਆ 25 30 ਰੁਪਈਏ ਤੇ ਹੁਣ 300 ਰੁਪਈਏ ਲਸਣ ਵੇਚ ਰਿਹਾ।
ਜਿਹੜੇ ਦੂਜਿਆਂ ਨੂੰ ਤੇ ਆਂਹਦੇ ਜ਼ਿਮੀਂਦਾਰਾਂ ਨੂੰ ਦੇ ਆ MSP ਤੇ ਵੀ ਜ਼ਿਆਦਾ ਖਰਚਾ ਪੈ ਜਾਏਗਾ, ਤੇ ਜੇ ਉਂਝ ਵੀ ਰੇਟ ਵੱਧਦੇ ਨੇ, ਟਮਾਟਰ 300 ਰੁਪਏ ਕਿਲੋ ਵਿਕਿਆ, ਤੇ ਜ਼ਿਮੀਂਦਾਰਾਂ ਕੋਲ ਕੀ ਲਿਆ? 20 ਕਿਲੋ ਰੁਪਏ, 10 ਰੁਪਏ, 20 ਰੁਪਏ ਲਿਆ। ਇਹ ਕਮਾ ਤੇ ਵਪਾਰੀ ਰਿਹਾ ਵਿੱਚ, ਵਪਾਰੀ ਕਮਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੇ ਸਾਡਾ ਜਿਹੜਾ ਚੈਨਲ RTV 1 ਤੇ ਤੁਸੀਂ ਆਪਣੀ ਖਬਰ ਦੇਖ ਸਕਦੇ ਹੋ, RTV 1 ਤੇ ਆਪਣੀ ਖਬਰ ਦੇਖ ਸਕਦੇ ਹੋ, ਆਪਣੇ ਮੋਬਾਈਲ ਦੇ ਵਿੱਚ ਸਾਰੇ ਪਾਸੇ ਚੱਲਦਾ ਹੈਗਾ।
ਕਿਹੜੇ ਚੈਨਲ
ਜੀ? ਇਹ ਬਾਬਾ ਜੀ, ਨਾਂ ਕਿਆ ਤੁਹਾਡਾ?
ਤੇ 5 ਸਾਲ ਆਪਾਂ ਨੂੰ ਸਰਕਾਰਾਂ ਲੁੱਟਦੀਆਂ ਰਹੀਆਂ ਨੇ। ਪਹਿਲੋਂ ਕਾਂਗਰਸ ਸਰਕਾਰ ਨੇ ਲੁੱਟਿਆ 5 ਸਾਲ, ਫਿਰ 5 ਸਾਲ ਅਕਾਲੀ ਆਏ ਆ ਤੇ ਅਕਾਲੀਆਂ ਨੇ ਵੀ ਇਸ ਤਰ੍ਹਾਂ ਹੀ ਲੁੱਟਿਆ ਵਾ। ਇਹ ਵਾਰੀ ਵਾਰੀ ਸਰਕਾਰਾਂ ਆਉਂਦੀਆਂ ਜਾਂਦੀਆਂ, ਬਦਲਦੀਆਂ, ਆਪਸ ਵਿੱਚ ਰਲ ਮਿਲ ਕੇ ਇਹ ਕੰਮ ਕਰਦੀਆਂ ਰਹੀਆਂ। ਕੱਲੀ ਕੱਲੀ ਗੱਲ ਦੀਆਂ ਖੋਲਾਂ ਰਮਜਾਂ, ਬੱਸਾਂ ਤੇ ਰੇਤਾਂ ਉੱਤੇ ਹੋਇਆ ਕਬਜ਼ਾ, ਚੈਨਲਾਂ ਤੇ ਕੇਬਲਾਂ 'ਚ ਹਿੱਸੇਦਾਰੀ ਏ, ਅੰਬਾਨੀਆਂ ਅਡਾਨੀਆਂ ਨਾਲ ਪੂਰੀ ਜਾ ਰਹੀ ਏ, ਅੰਬਾਨੀਆਂ ਅਡਾਨੀਆਂ ਨਾਲ ਪੂਰੀ ਜਾ ਰਹੀ ਏ। ਹੋਟਲ ਨਹੀਂ ਛੱਡੇ, ਢਾਬੇ ਵੀ ਨਹੀਂ ਛੱਡੇ, ਗੁਰੂ ਦੀਆਂ ਗੋਲਕਾਂ ਤੇ ਬਾਬੇ ਵੀ ਨਹੀਂ ਛੱਡੇ। ਮਚਾਈ ਜਾਂਦੇ ਲੁੱਟਾਂ ਬਸ ਚਾਰ ਤੇ ਚੁਫੇਰੇ। 5 ਸਾਲ ਮੇਰੇ ਤੇ 5 ਸਾਲ ਤੇਰੇ, 5 ਸਾਲ ਮੇਰੇ ਤੇ 5 ਸਾਲ ਤੇਰੇ, ਵਾਰ-ਵਾਰ ਲੁੱਟਦੇ ਪੰਜਾਬ ਨੂੰ ਲੁਟੇਰੇ। ਪੜ੍ਹੇ ਲਿਖਿਆਂ ਨੂੰ ਜੋਬਾਂ ਦੀਆਂ ਟੈਨਸ਼ਨਾਂ, ਅਨਪੜ੍ਹ ਨੇਤਾ ਖਾਈ ਜਾਣ ਪੈਨਸ਼ਨਾਂ। ਪੰਜਾਬ ਦਾ ਜਵਾਨ ਨਸ਼ਿਆਂ ਨੇ ਮਾਰਤਾ, ਟੈਂਕੀਆਂ ਤੇ ਵੇਖੋ ਟੀਚਰਾਂ ਨੂੰ ਚਾੜ੍ਹਤਾ। ਪੜ੍ਹਾਈ ਵੀ ਨਹੀਂ ਛੱਡੀ, ਲਿਖਾਈ ਵੀ ਨਹੀਂ ਛੱਡੀ, ਪੰਜਾਬੀ ਮਾਂ ਬੋਲੀ ਨੂੰ ਸਕੂਲੋਂ ਜਾਂਦੇ ਕੱਢੀ, ਕੱਢੀ ਜਾਂਦੇ ਸਦਾ ਇਤਿਹਾਸ ਦੇ ਬਟੇਰੇ। 5 ਸਾਲ ਤੇਰੇ ਤੇ 5 ਸਾਲ ਮੇਰੇ, 5 ਸਾਲ ਤੇਰੇ ਤੇ 5 ਸਾਲ ਮੇਰੇ, ਵਾਰ-ਵਾਰ ਲੁੱਟਦੇ ਪੰਜਾਬ ਨੂੰ ਲੁਟੇਰੇ। ਮੈਂ ਜਦੋਂ ਬਣਾਂਗਾ ਤੇ ਤੂੰ ਲੁੱਟ ਲਈਂ, ਤੂੰ ਜਦੋਂ ਬਣੇਗਾ ਤੇ ਮੈਂ ਲੁੱਟਾਂਗਾ। ਮੇਰੇ ਉੱਤੇ ਕੇਸ ਬਣੇਗਾ ਤੇ ਤੂੰ ਵੇਖ ਲਈਂ, ਤੇਰੀ ਕਿਰਪਾ ਨਾਲ ਫਿਰ ਮੈਂ ਛੁੱਟਾਂਗਾ। ਤੂੰ ਮੇਰੇ ਘਰ ਆਉਣਾ, ਮੈਂ ਤੇਰੇ ਘਰ ਜਾਣਾ, ਤੂੰ ਮੇਰੇ ਨਾਲ ਖਾਣਾ, ਮੈਂ ਤੇਰੇ ਨਾਲ ਖਾਣਾ। ਬੰਦਾ ਲੀਡਰਾਂ ਦੇ ਗੁਣ ਗਾਵੇ ਕਿਹੜੇ ਕਿਹੜੇ। 5 ਸਾਲ ਤੇਰੇ ਤੇ 5 ਸਾਲ ਮੇਰੇ, 5 ਸਾਲ ਤੇਰੇ ਤੇ 5 ਸਾਲ ਮੇਰੇ, ਵਾਰ-ਵਾਰ ਲੁੱਟਦੇ ਪੰਜਾਬ ਨੂੰ ਲੁਟੇਰੇ। ਉਹ ਦਿੱਲੀ ਦਿਆਂ ਲਾਲਿਆਂ ਨੇ ਚੁੱਕ ਜਾਣਾ ਏ, ਆਪਾਂ ਬਸ ਉਹਨਾਂ ਦੇ ਗੁਲਾਮ ਰਹਿਣਾ ਏ। ਮੱਤ ਬੁੱਧੀ ਪਾਗਲ ਜਿਹਾ ਬੰਦਾ ਲੱਭ ਲਓ, ਅਸਲੀ ਕਮਾਉਣ ਦਾ ਕੋਈ ਢੰਗ ਲੱਭ ਲਓ। ਜੇ ਵਾਂਗ ਰਹਿਣਾ ਏ ਅਮੀਰਾਂ, ਵੇਚ ਦਿਓ ਜ਼ਮੀਰਾਂ, ਵੱਖ ਵੱਖ ਅਹੁਦਿਆਂ ਦੇ ਬਣ ਜਾਓ ਵਜ਼ੀਰਾਂ। ਭੇਸੀਆਂ ਤੇ ਪੱਗਾਂ ਵਿੱਚ ਵੱਖਰੇ ਨੇ ਚਿਹਰੇ। 5 ਸਾਲ ਤੇਰੇ ਤੇ 5 ਸਾਲ ਮੇਰੇ, 5 ਸਾਲ ਤੇਰੇ ਤੇ 5 ਸਾਲ ਮੇਰੇ, ਵਾਰ-ਵਾਰ ਲੁੱਟਦੇ ਪੰਜਾਬ ਨੂੰ ਲੁਟੇਰੇ। ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ ਨੇ ਇੱਕ ਕਵਿਤਾ ਜਿਹੜੀ ਹੈ ਬੜੇ ਵਧੀਆ ਸੁਣਾਈ ਹੈ, ਜਿਹੜੀ ਕਿ ਰਾਜਨੀਤੀ ਦੇ ਨਾਲ ਸੰਬੰਧਿਤ ਸੀਗੀ, ਜਿਹਦੇ ਵਿੱਚ ਹਰੇਕ ਚੀਜ਼ ਉਹਨਾਂ ਨੇ ਪੇਸ਼ ਕੀਤੀ ਹੈ।
ਵੀ ਰੂਹ ਸੀ ਉਹ ਇੱਕ ਪਾਕ ਰੂਹ ਸੀ, ਅਸੀਂ ਪਛਾਣ ਨਹੀਂ ਸਕੇ। ਅੱਜ ਵੀ ਇਸ ਮੋਰਚੇ ਦੀ ਅਗਵਾਈ ਦੀਪ ਸਿੱਧੂ ਕਰ ਰਿਹਾ, ਦੀਪ ਸਿੱਧੂ ਕਰ ਰਿਹਾ।
ਵੱਖ-ਵੱਖ ਮੀਡੀਆ ਕਰਮੀ ਵੱਲੋਂ ਜਿਹੜਾ ਤੇ ਕਵਰੇਜ ਜਿਹੜੀ ਕੀਤੀ ਜਾ ਰਹੀ ਹੈ ਤੇ ਸਾਡੇ ਪੰਜਾਬੀ ਲੋਕ ਚੈਨਲ ਤੋਂ ਰੋਪੜ ਤੋਂ ਸਾਡੇ ਪੱਤਰਕਾਰ ਇੱਥੇ ਪਹੁੰਚੇ ਹੋਏ ਨੇ।
ਪੰਜਾਬ ਵਾਲਿਆਂ ਨੂੰ ਕਹਿ ਦਿਓ।
ਤੇ ਅੱਗੇ ਜਿਹੜਾ ਇੱਥੋਂ ਸ਼ੁਰੂ ਹੁੰਦਾ ਹੈ ਬਾਰਡਰ, ਸਾਹਮਣੇ ਅਸੀਂ ਦਿਖਾਵਾਂਗੇ ਕਿ ਸਾਹਮਣੇ ਜਿਹੜੀਆਂ ਤਸਵੀਰਾਂ ਉਹ ਹਰਿਆਣੇ ਦੇ ਜਿਹੜੇ ਪੁਲਿਸ ਹੈ ਉਹ ਖੜੀ ਹੋਈ ਹੈ ਤੇ ਇਧਰਲੇ ਪਾਸੇ ਸਾਡਾ ਪੰਜਾਬ ਦੇ ਜਿਹੜੇ ਕਿਸਾਨ ਹੈ ਉਹ ਖੜੇ ਹੋਏ ਨੇ। ਤੇ ਤਸਵੀਰ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਕਿ ਜਿਵੇਂ ਕਿ ਬਾਰਡਰ ਜਿਹੜਾ ਬਣ ਚੁੱਕਿਆ ਹੈ, ਵਾਕਈ ਗੱਲ ਸਹੀ ਹੈ, ਇੱਕ ਕਿਸਮ ਦਾ ਜਿਹੜਾ ਬਾਰਡਰ ਬਣ ਚੁੱਕਿਆ ਇਸ ਵੇਲੇ ਸਾਡਾ ਪੰਜਾਬ ਦੇ ਵਿੱਚੋਂ ਹੀ ਪੰਜਾਬ ਹਰਿਆਣਾ ਇੱਕ ਦੋ ਧਿਰਾਂ ਬਣ ਚੁੱਕੀਆਂ ਨੇ। ਬਿਲਕੁਲ ਵੱਡੇ ਵੱਡੇ ਪੱਥਰ ਜਿਹੜੇ ਆ ਉਹ ਲਗਾਏ ਗਏ। ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਰੇ ਜਿਹੜੇ ਨਦੀ ਹੈ ਜਿਹੜੀ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਆਹ ਸਾਹਮਣੇ ਤੁਸੀਂ ਦੇਖਦੇ ਹੋ ਤਸਵੀਰ ਦੇ ਵਿੱਚ ਹਰਿਆਣਾ ਪੁਲਿਸ ਜਿਹੜੀ ਹੈ ਖੜੀ ਦਿਖਾਈ ਦੇ ਰਹੀ ਹੈ, ਬਿਲਕੁਲ ਤਿਆਰ ਬਰ ਤਿਆਰ ਹੈ। ਬਹੁਤ ਸਾਰੀ ਫੋਰਸ ਜਿਹੜੀ ਹੈ ਦੋਨਾਂ ਪਾਸੇ ਜਿਹੜੇ ਪੁਲ ਹੈ, ਇਹ ਦਰਿਆ ਹੈ, ਦਰਿਆ ਦੇ ਵੱਲ ਦੋਨਾਂ ਪਾਸੇ ਪੁਲ ਦੇ ਜਿਹੜੀ ਹੈ ਪੁਲਿਸ ਜਿਹੜੀ ਹੈ ਹਰਿਆਣੇ ਦੀ ਤੇ ਮਿਲਟਰੀ, ਤਸਵੀਰ ਦੇ ਵਿੱਚ ਦੇਖ ਰਹੇ ਹੋ ਮਿਲਟਰੀ ਜਿਹੜੀ ਹੈ ਖੜੀ ਹੋਈ ਹੈ ਸਾਹਮਣੇ। ਇੱਧਰ ਵਾਰ ਪਾਰ ਦੀ ਜਿਹੜੀ ਲੜਾਈ ਇਸ ਵੇਲੇ ਬਣੀ ਹੋਈ ਹੈ। ਫੌਜਾਂ ਜਿਹੜੀਆਂ ਇੱਧਰ ਖੜੀਆਂ ਹੈ, ਇੱਧਰ ਫੌਜਾਂ ਖੜੀਆਂ ਹੈ, ਪਾਰਲੇ ਪਾਸੇ ਇੱਕ ਕਿਸਮ ਦਾ ਜਿਵੇਂ ਵੰਡਬੰਦੀਆਂ ਪੈ ਚੁੱਕੀਆਂ ਦੇਸ਼ ਦੇ ਆਪਣੇ ਹੀ ਮੁਲਕ ਦੇ ਵਿੱਚ। ਤਸਵੀਰ ਦੇ ਵਿੱਚ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਵਾਰ ਪਾਰ ਆਪਾਂ ਖੜੇ ਹਾਂ। ਇਹ ਸਾਰੇ ਲੋਕ ਇਸ ਵੇਲੇ ਆ ਤੁਸੀਂ ਦੇਖਦੇ ਹੋ ਵੀ ਸਾਡੇ ਕਿਸਾਨ ਜਿਹੜੇ ਆ ਇੱਥੇ ਇੱਕ ਪਾਈਪ ਲਗਾਈ ਗਈ ਹੈ ਜਿਹਦੇ ਰਾਹੀਂ ਰੋਕਿਆ ਹੋਇਆ ਸਾਰਿਆਂ ਨੂੰ, ਕਿਉਂਕਿ ਹਲੇ ਇਹਨਾਂ ਨੂੰ ਕੰਟਰੋਲ ਕੀਤਾ ਹੋਇਆ ਹੈ ਕਿ ਇਹਤੋਂ ਅੱਗੇ ਨਹੀਂ ਜਾਣਾ ਜਦੋਂ ਤੱਕ ਜਿਹੜੀ ਆਖਰੀ ਜਿਹੜੀ ਅੱਜ ਮੀਟਿੰਗ ਜਿਹੜੀ ਹੋਣ ਜਾ ਰਹੀ ਹੈ, ਉਸ ਮੀਟਿੰਗ ਤੋਂ ਬਾਅਦ ਹੀ ਸਾਰਾ ਜਿਹੜਾ ਫੈਸਲਾ ਕੀਤਾ ਜਾਵੇਗਾ। ਤੇ ਤੁਸੀਂ ਲਾਈਵ ਤਸਵੀਰਾਂ RTV ਤੇ ਦੇਖ ਰਹੇ ਹੋ। ਇਸ ਵੇਲੇ ਸ਼ੰਭੂ ਬੈਰੀਅਲ ਤੇ ਸਾਡੇ ਚੱਲ ਰਹੀ ਕਵਰੇਜ ਦੇ ਵਿੱਚ ਜਿਹੜਾ ਸਾਹਮਣੇ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਇਹ ਪੁਲ ਹੈ ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜਾ ਇਹ ਪੁਲ ਹੈ, ਨਦੀ ਹੈ ਜਿਹੜੀ, ਨਦੀ ਦੇ ਜਿਹੜੇ ਉੱਪਰ ਉਹ ਜਿਹੜੇ ਬਹੁਤ ਵੱਡੇ ਵੱਡੇ ਬੈਰੀਗੇਟ ਜਿਹੜੇ ਲਗਾਏ ਹੋਏ ਆ। ਭਾਵੇਂ ਕਿ ਸਾਡੇ ਕਿਸਾਨਾਂ ਵੱਲੋਂ ਸਾਰੇ ਵੱਡੇ ਵੱਡੇ ਪੱਥਰ ਜਿਹੜੇ ਆ ਇਸ ਵੇਲੇ ਤੋੜ ਦਿੱਤੇ ਗਏ ਆ, ਕਿਉਂਕਿ ਆ ਸਾਰੇ ਪੱਥਰ ਰੋਕਾਂ ਕੁਛ ਵੀ ਸਾਰੀਆਂ ਰੋਕਾਂ ਜਿਹੜੇ ਤੋੜ ਦਿੱਤੀਆਂ ਗਈਆਂ। ਥੋੜਾ ਹੀ ਜਿਹੜਾ ਸਮਾਂ ਸੀਗਾ, ਥੋੜਾ ਹੀ ਸਮਾਂ ਰਹਿ ਗਿਆ ਸੀਗਾ, ਲੇਕਿਨ ਜਦੋਂ ਸਰਕਾਰਾਂ ਵੱਲੋਂ ਐਲਾਨ ਕੀਤਾ ਕਿ ਉਹਨਾਂ ਵੱਲੋਂ ਮੀਟਿੰਗ ਕੀਤੀ ਜਾਵੇਗੀ, ਫਿਰ ਕਿਸਾਨਾਂ ਵੱਲੋਂ ਥੋੜਾ ਜਿਹਾ ਵਿਰਾਮ ਲਿਆ। ਵਿਰਾਮ ਦੇਣ ਤੋਂ ਬਾਅਦ ਵੀ ਬਿਲਕੁਲ ਆਪਣੇ ਆਪ ਨੂੰ ਸਟੇਬਲ ਕੀਤਾ ਇਸ ਜਗ੍ਹਾ ਦੇ ਉੱਤੇ। ਪਰ ਤੁਸੀਂ 1, 2, 3, 4 ਦਿਨ ਪਹਿਲਾਂ ਦੀਆਂ ਜੋ ਤਸਵੀਰਾਂ ਦੇਖੀਆਂ ਹੈ, ਕਿਸ ਤਰ੍ਹਾਂ ਦਾ ਮੰਜ਼ਰ ਸੀਗਾ, ਉਧਰਲੇ ਪਾਸੋਂ ਆਂਸੂ ਗੋਲੇ ਜਿਹੜੇ ਬਰਸ ਰਹੇ ਸੀਗੇ ਤੇ ਗੋਲੀਆਂ ਜਿਹੜੀਆਂ ਪਲਾਸਟਿਕ ਦੀਆਂ ਗੋਲੀਆਂ ਵਰ੍ਹਾਈਆਂ ਜਾ ਰਹੀਆਂ ਸੀਗੀਆਂ, ਜਿਸ ਦੇ ਨਾਲ ਸਾਡਾ ਅੱਜ ਕਿਸਾਨ ਜਿਹੜਾ ਕਾਫੀ ਕਿਸਾਨ ਜਿਹੜੇ ਆ ਫੱਟੜ ਹੋ ਕੇ ਹਸਪਤਾਲਾਂ ਦੇ ਵਿੱਚ ਦਾਖਲ ਨੇ, ਇਸ ਵੇਲੇ ਉਹਨਾਂ ਦਾ ਇਲਾਜ ਚੱਲ ਰਿਹਾ। ਪਰ ਲੇਕਿਨ ਸਰਕਾਰਾਂ ਜੋ ਕਰ ਰਹੀਆਂ, ਉਹ ਸਭ ਨੂੰ ਦਿਖ ਹੀ ਰਿਹਾ ਕਿ ਸਰਕਾਰਾਂ ਅੱਜ ਕਿਸ ਤਰੀਕੇ ਦੇ ਨਾਲ। ਇੱਧਰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਆ ਪਿੱਛੇ ਤੁਹਾਡੇ ਇੱਕ ਪਾਈਪ ਲਗਾ ਕੇ ਜਿਹੜਾ ਰੋਕਿਆ ਹੋਇਆ ਹੈ ਆਪਣੇ ਕਿਸਾਨਾਂ ਨੂੰ, ਤੇ ਤਾਂ ਕਿ ਇੱਕ ਫੈਸਲੇ ਦਾ ਜਿਹੜਾ ਇੰਤਜ਼ਾਰ ਕੀਤਾ ਜਾ ਰਿਹਾ ਕਿ ਫੈਸਲਾ ਜਦੋਂ ਵੀ ਆਉਂਦਾ ਹੈ ਤਾਂ ਉਸ ਤੋਂ ਬਾਅਦ ਅਗਲਾ ਜਿਹੜਾ ਕੋਈ ਵੀ ਫੈਸਲਾ ਜਿਹੜਾ ਲਿਆ ਜਾਊਗਾ। ਲੀਡਰਸ਼ਿਪ ਵੱਲੋਂ ਜੋ ਕਾਲ ਦਿੱਤੀ ਜਾਂਦੀ ਹੈ, ਜਿਸ ਤਰ੍ਹਾਂ ਦਾ ਵੀ ਹੁਕਮ ਕੀਤਾ ਜਾਂਦਾ ਹੈ, ਉਸੇ ਹਿਸਾਬ ਦੇ ਨਾਲ ਜਿਹੜਾ ਇਹ ਜਿਹੜੇ ਕਿਸਾਨ ਹੈ, ਉਸੇ ਤਰ੍ਹਾਂ ਦਾ ਜਿਹੜਾ ਉਹਨੂੰ ਇੰਪਲੀਮੈਂਟ ਕਰਦੇ ਆ। ਤੇ ਅਸੀਂ ਗੱਲ ਵੀ ਥੋੜ੍ਹੀ ਕਰਦੇ ਹਾਂ, ਆਓ ਅੱਗੇ ਚੱਲਦੇ ਹਾਂ। ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਸ਼ੰਭੂ ਬੈਰੀਅਲ ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਕਿ ਕਿਸਾਨਾਂ ਦਾ ਧਰਨਾ ਜਿਹੜਾ ਲਗਾਤਾਰ ਚੱਲ ਰਿਹਾ, ਕਿਉਂਕਿ ਕਿਸਾਨ ਅੜੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਤਿੰਨ ਜਿਹੜੀਆਂ ਮੀਟਿੰਗਾਂ ਜਿਹੜੀਆਂ ਹੋ ਚੁੱਕੀਆਂ। ਪਹਿਲਾਂ ਦਿਖਾਓ ਤਸਵੀਰ ਦੇ ਵਿੱਚ, ਬਿਲਕੁਲ ਜੀ।